ਹੈਲੋ ਦੋਸਤੋ, ਅੱਜ ਆਪਾਂ ਤੁਹਾਨੂੰ ਘਰ ਵਿੱਚ ਹੀ ਦੱਸਾਂਗੇ ਕਿ ਅਸੀਂ ਕਿੱਦਾਂ ਸੌਫਟ ਗਾਰਲਿਕ ਨਾਨ ਬਣਾ ਸਕਦੇ ਹਾਂ। ਇਹਨਾਂ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਆਸਾਨ ਰੈਸਪੀ ਲੈ ਕੇ ਆਈ ਹਾਂ ਕਿ ਤੁਸੀਂ ਵੀ ਘਰ ਵਿੱਚ ਆਸਾਨੀ ਨਾਲ ਗਾਰਲਿਕ ਨਾਨ ਬਣਾਓ। ਇਹ ਘਰ ਵਿੱਚ ਰੈਸਟੋਰੈਂਟ ਤੋਂ ਵੀ ਜ਼ਿਆਦਾ ਸੋਹਣੇ ਤੇ ਵਧੀਆ ਬਣ ਕੇ ਤਿਆਰ ਹੁੰਦੇ ਆ। ਤੁਸੀਂ ਵੀਡੀਓ 'ਚ ਦੇਖ ਹੀ ਰਹੇ ਹੋ। ਜੇ ਪੂਰੀ ਰੈਸਪੀ ਜਾਣਨੀ ਹੈ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ ਔਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇੱਥੇ ਆਪਾਂ ਇੱਕ ਬਾਉਲ ਦੇ ਵਿੱਚ ਦੋ ਕੌਲੀਆਂ ਲੈਣੀਆਂ ਨੇ ਆਟੇ ਦੀਆਂ। ਇੱਥੇ ਅਸੀਂ ਕਣਕ ਦਾ ਆਟਾ ਲਿਆ ਤੇ ਅਸੀਂ ਚੌਥਾ ਹਿੱਸਾ ਇੱਥੇ ਲਵਾਂਗੇ ਬੇਕਿੰਗ ਸੋਡਾ ਤੇ ਦੋ ਚੁਟਕੀਆਂ ਅਸੀਂ ਬੇਕਿੰਗ ਪਾਊਡਰ ਲਵਾਂਗੇ, ਚੌਥਾ ਹਿੱਸਾ ਨਮਕ ਦਾ ਤੇ ਨਾਲ ਹੀ ਅਸੀਂ ਇੱਥੇ ਚਾਰ ਚਮਚ ਲੈਣੇ ਨੇ ਦਹੀਂ ਦੇ। ਦਹੀਂ ਤੁਸੀਂ ਕੋਈ ਵੀ ਲੈ ਸਕਦੇ ਹੋ, ਖੱਟਾ ਜਾਂ ਸਿੰਪਲ ਦਹੀਂ। ਉਸ ਤੋਂ ਬਾਅਦ ਥੋੜ੍ਹਾ ਜਿਹਾ ਅਸੀਂ ਇਹਦੇ ਵਿੱਚ ਪਾਵਾਂਗੇ ਕਸਤੂਰੀ ਮੇਥੀ ਤੇ ਇਹ ਸਾਰੇ ਮਿਸ਼ਰਣ ਨੂੰ ਅਸੀਂ ਚੰਗੀ ਤਰ੍ਹਾਂ ਨਾਲ ਹਿਲਾ ਲਵਾਂਗੇ। ਉਸ ਤੋਂ ਬਾਅਦ ਜਿਹੜਾ ਅਸੀਂ ਇਹ ਆਟਾ ਗੁੰਨਣਾ ਹੈ, ਅਸੀਂ ਇਹਨੂੰ ਦੁੱਧ ਨਾਲ ਗੁੰਨਾਂਗੇ। ਇਹਦੇ ਵਿੱਚ ਅਸੀਂ ਪਾਣੀ ਨਹੀਂ ਐਡ ਕਰਾਂਗੇ। ਜਿਹੜਾ ਇਹ ਆਟਾ ਹੈ, ਅਸੀਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਦੁੱਧ ਪਾਉਂਦੇ ਜਾਵਾਂਗੇ ਤੇ ਆਟੇ ਨੂੰ ਗੁੰਨਦੇ ਹੋਏ ਜਾਵਾਂਗੇ। ਜੇ ਆਟਾ ਜ਼ਿਆਦਾ ਹੈ ਤਾਂ ਤੁਹਾਡਾ ਇੱਥੇ ਦੁੱਧ ਵੀ ਜ਼ਿਆਦਾ ਲੱਗੇਗਾ, ਪਰ ਇੱਥੇ ਮੇਰੀ ਦੋ ਆਟੇ ਦੀ ਕੌਲੀਆਂ ਨਾਲ ਇੱਕ ਕੌਲੀ ਹੀ ਦੁੱਧ ਦੀ ਲੱਗੀ ਹੈ। ਬਸ ਫਿਰ ਹੌਲੀ ਹੌਲੀ ਅਸੀਂ ਇਸ ਆਟੇ ਨੂੰ ਗੁੰਨਦੇ ਹੋਏ ਜਾਣਾ। ਚੰਗੀ ਤਰ੍ਹਾਂ ਨਾਲ ਅਸੀਂ ਮੁੱਕੀ ਦੇ ਲੈਣੀ ਹੈ ਆਟੇ ਨੂੰ। ਹੌਲੀ ਹੌਲੀ ਇਹ ਆਟਾ ਅੰਦਰੋਂ ਤੁਹਾਨੂੰ ਆਪਣੇ ਆਪ ਹੀ ਦੇਖੋ ਸੌਫਟ ਲੱਗਣ ਲੱਗ ਜਾਏਗਾ। ਇਹ ਬਹੁਤ ਹੀ ਸੌਫਟ ਕਣਕ ਦੇ ਆਟੇ ਦੇ ਹੀ ਇਹ ਨਾਨ, ਤੰਦੂਰੀ ਨਾਨ ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ। ਤੁਸੀਂ ਵੀ ਪੂਰੀ ਰੈਸਿਪੀ ਨੂੰ ਐਂਡ ਤੱਕ ਦੇਖੋ ਤੇ ਘਰ ਵਿੱਚ ਇਹ ਗਾਰਲਿਕ ਨਾਨ ਨੂੰ ਟਰਾਈ ਜ਼ਰੂਰ ਕਰਕੇ ਦੇਖੋ, ਬਹੁਤ ਆਸਾਨੀ ਨਾਲ ਬਣਨਗੇ। ਬਸ ਜਦੋਂ ਆਪਾਂ ਆਟਾ ਗੁੰਨ ਲਿਆ, ਉਹ ਤੋਂ ਬਾਅਦ ਆਪਾਂ ਦੋ ਚਮਚ ਆਇਲ ਦੇ ਲੈ ਕੇ ਇਸ ਆਟੇ ਨੂੰ ਦੁਬਾਰਾ ਦੋ ਕੁ ਮਿੰਟ ਮੁੱਕੀ ਫੇਰ ਦੇਣੀ ਹੈ, ਮਤਲਬ ਕਿ ਆਟੇ ਨੂੰ ਚੰਗੀ ਤਰ੍ਹਾਂ ਨਾਲ ਗੁੰਨ ਲੈਣਾ ਹੈ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਰੈਸਟ ਕਰਨ ਲਈ ਰੱਖ ਦੇਣਾ ਹੈ। ਇੱਕ ਕੌਲੀ ਦੇ ਵਿੱਚ ਆਪਾਂ ਕਰਸ਼ ਕੀਤਾ ਹੋਇਆ ਗਾਰਲਿਕ ਤੇ ਕਸਤੂਰੀ ਮੇਥੀ ਲੈਣੀ ਹੈ। ਕਸਤੂਰੀ ਮੇਥੀ ਦੀ ਜਗ੍ਹਾ ਤੁਸੀਂ ਇੱਥੇ ਧਨੀਆ ਵੀ ਲੈ ਸਕਦੇ ਹੋ। ਉਸ ਤੋਂ ਬਾਅਦ ਸਾਡੇ ਅਸੀਂ ਇਸ ਨੂੰ ਅੱਧੇ ਘੰਟੇ ਗਰਮੀਆਂ ਲਈ ਔਰ ਸਰਦੀਆਂ ਦੇ ਵਿੱਚ ਅਸੀਂ ਘੰਟੇ ਲਈ ਇਸ ਆਟੇ ਨੂੰ ਸਾਈਡ ਤੇ ਰੱਖਾਂਗੇ ਤਾਂ ਜੋ ਇਹ ਚੰਗੀ ਤਰ੍ਹਾਂ ਨਾਲ ਫਰਮੈਂਟ ਹੋ ਸਕੇ। ਜਦੋਂ ਇਸ ਤੋਂ ਬਾਅਦ ਘੰਟੇ ਬਾਅਦ ਆਪਾਂ ਇੱਕ ਵਾਰੀ ਇਹ ਆਟੇ ਨੂੰ ਚੰਗੀ ਤਰ੍ਹਾਂ ਫਿਰ ਦੁਬਾਰਾ ਗੁੰਨ ਲਵਾਂਗੇ ਤੇ ਉਸ ਨੂੰ ਚੰਗੀ ਤਰ੍ਹਾਂ ਦੇ ਨਾਲ ਇੱਕ ਵਾਰੀ ਫੇਰ ਤੋਂ ਫੈਂਟ ਲਵਾਂਗੇ। ਉਸ ਤੋਂ ਬਾਅਦ ਆਪਾਂ ਇਹਦੀਆਂ ਲੋਈਆਂ ਬਣਾਉਣੀਆਂ ਸ਼ੁਰੂ ਕਰ ਦੇਵਾਂਗੇ, ਆਟੇ ਦੇ ਪੇੜੇ ਬਣਾ ਲਵਾਂਗੇ। ਆਪਾਂ ਇੱਕੋ ਵਾਰ ਦੇ ਵਿੱਚ ਹੀ ਇਹਨਾਂ ਦੇ ਸਾਰੇ ਆਟੇ ਦੇ ਪੇੜੇ ਬਣਾ ਲੈਣੇ ਨੇ।
ਜੇ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ ਔਰ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਮੇਰੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਇਹ ਰੈਸਟੋਰੈਂਟ ਵਰਗੇ ਤੁਹਾਡੇ ਤੰਦੂਰੀ ਨਾਨ ਬਣ ਕੇ ਤਿਆਰ ਹੋਣਗੇ, ਜੇ ਤੁਸੀਂ ਵੀ ਇਸ ਰੈਸਪੀ ਨੂੰ ਇੱਕ ਵਾਰੀ ਧਿਆਨ ਨਾਲ ਦੇਖ ਲਵੋਗੇ। ਹੁਣ ਇੱਥੇ ਆਪਣੇ ਸਾਰੇ ਪੇੜੇ ਬਣ ਕੇ ਤਿਆਰ ਹੋ ਚੁੱਕੇ ਨੇ। ਚਲੋ ਹੁਣ ਆਪਾਂ ਇਹਨਾਂ ਨੂੰ ਬਣਾ ਕੇ ਦਿਖਾਈਏ। ਆਪਾਂ ਪਹਿਲਾਂ ਥੋੜਾ ਜਿਹਾ ਚਕਲੇ ਦੇ ਉੱਤੇ ਆਟਾ ਧੂੜ ਲਵਾਂਗੇ। ਉਹ ਤੋਂ ਬਾਅਦ ਅਸੀਂ ਆਪਣੇ ਪੇੜੇ ਨੂੰ ਵੇਲਣਾ ਸ਼ੁਰੂ ਕਰਾਂਗੇ। ਆਪਾਂ ਸਿੱਧਾ ਹੀ ਵੇਲਣੇ ਨੂੰ ਉੱਪਰ ਤੋਂ ਨੀਚੇ ਤੱਕ ਹੀ ਵੇਲਣ ਵੇਲਦੇ ਹੋਏ ਜਾਣਾ ਹੈ। ਇਹਦੇ ਵਿੱਚ ਆਪਾਂ ਰੋਟੀ ਵਾਂਗੂ ਸ਼ੇਪ ਨਹੀਂ ਦੇਣੀ ਹੈ, ਆਪਾਂ ਉੱਪਰ ਤੋਂ ਨੀਚੇ ਤੱਕ ਹੀ ਵੇਲਣਾ ਹੈ। ਥੋੜਾ ਬਹੁਤਾ ਆਪਾਂ ਇਹਦੇ ਵਿੱਚ ਪਲੇਥਣ ਲਾਉਂਦੇ ਜਾਵਾਂਗੇ ਤੇ ਇਦਾਂ ਪੇੜੇ ਨੂੰ ਵੇਲਦੇ ਜਾਵਾਂਗੇ। ਇਹਨੂੰ ਅਸੀਂ ਉੱਪਰ ਤੋਂ ਨੀਚੇ ਤੱਕ ਜਦੋਂ ਵੇਲ ਲਿਆ, ਆਪਾਂ ਇਹਦੇ ਉੱਤੇ ਜਿਹੜਾ ਕਰਸ਼ ਕੀਤਾ ਹੋਇਆ ਗਾਰਲਿਕ ਹੈ ਉਹਨੂੰ ਲਗਾ ਦੇਵਾਂਗੇ, ਨਾਲ ਹੀ ਥੋੜੀ ਜਿਹੀ ਕਸਤੂਰੀ ਮੇਥੀ ਵੀ ਲਗਾ ਦੇਵਾਂਗੇ। ਗਾਰਲਿਕ ਨਾਨ ਦੇ ਵਿੱਚ ਗਾਰਲਿਕ ਔਰ ਕਸਤੂਰੀ ਮੇਥੀ ਦੋਨਾਂ ਦਾ ਹੀ ਫਲੇਵਰ ਬਹੁਤ ਹੀ ਵਧੀਆ ਆਉਂਦਾ ਹੈ। ਤਿਆਰ ਹੋ ਕੇ ਜਦੋਂ ਇਹ ਨਾਨ ਬਣਦਾ ਹੈ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ। ਤੁਸੀਂ ਵੀ ਇਹਨੂੰ ਇੱਕ ਵਾਰੀ ਘਰੇ ਜ਼ਰੂਰ ਬਣਾਇਓ। ਹੁਣ ਆਪਾਂ ਇਹਨਾਂ ਦੋਨਾਂ ਨੂੰ ਚੰਗੀ ਤਰ੍ਹਾਂ ਨਾਲ ਲਗਾ ਕੇ ਇਹਨਾਂ ਨੂੰ ਪਲਟ ਲਵਾਂਗੇ। ਉਲਟਾ ਸਾਈਡ ਆਪਾਂ ਇੱਕ ਵਾਰੀ ਫੇਰ ਤੋਂ ਵੇਲਣੇ ਨਾਲ ਇਸ ਨੂੰ ਪ੍ਰੈਸ ਕਰਾਂਗੇ। ਉਹ ਤੋਂ ਬਾਅਦ ਆਪਾਂ ਇੱਕ ਚਮਚ ਇੱਥੇ ਪਾਣੀ ਦਾ ਲੈਣਾ ਹੈ ਤੇ ਪਾਣੀ ਨੂੰ ਸਾਰੀ ਰੋਟੀ ਦੇ ਉੱਤੇ ਚੰਗੀ ਤਰ੍ਹਾਂ ਨਾਲ ਫੈਲਾ ਦੇਣਾ ਹੈ। ਦੇਖੋ, ਦੇਖਣ ਦੇ ਵਿੱਚ ਹੀ ਕਿੰਨਾ ਵਧੀਆ ਲੱਗ ਰਿਹਾ ਹੈ ਨਾਨ। ਹੁਣ ਆਪਾਂ ਤਵੇ ਨੂੰ ਲੋ ਫਲੇਮ ਤੇ ਕਰ ਲੈਣਾ ਹੈ ਤੇ ਇਹਦੇ ਉੱਤੇ ਆਪਾਂ ਆਪਣਾ ਨਾਨ ਨੂੰ ਪਾ ਦੇਣਾ ਹੈ। ਤਵਾ ਤੇਜ਼ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਨੀਚੋਂ ਤੋਂ ਰੋਟੀ ਫਿਰ ਸੜ ਜਾਏਗੀ। ਹੁਣ ਇਸ ਤੋਂ ਬਾਅਦ ਜਦੋਂ ਇਹਦੇ ਉੱਤੇ ਇਦਾਂ ਦੇ ਬਬਲਸ ਆਉਣ ਲੱਗ ਜਾਣਗੇ, ਬਸ ਫਿਰ ਤੁਸੀਂ ਤਵੇ ਨੂੰ ਚੱਕ ਕੇ ਟਰਨ ਕਰ ਦੇਣਾ ਹੈ। ਜਿੱਦਾਂ ਹੀ ਤੁਸੀਂ ਵੀਡੀਓ 'ਚ ਦੇਖਿਆ ਹੈ ਕਿ ਮੈਂ ਤਵੇ ਨੂੰ ਪਲਟਿਆ ਹੈ, ਇਦਾਂ ਹੀ ਤੁਸੀਂ ਸੇਕ ਲਗਵਾਉਣਾ ਹੈ। ਸਿਰਫ ਇੱਕ ਮਿੰਟ ਤੋਂ ਵੀ ਪਹਿਲਾਂ ਇਹ ਰੋਟੀ ਤਵੇ ਨੂੰ ਜਦੋਂ ਅਸੀਂ ਪਲਟਾਂਗੇ ਤਾਂ ਇੱਕ ਮਿੰਟ ਦੇ ਵਿੱਚ ਹੀ ਇਹ ਨਾਨ ਵਰਗੀ ਰੋਟੀ ਬਣ ਕੇ ਤਿਆਰ ਹੋ ਜਾਏਗੀ। ਇਹਨੂੰ ਜ਼ਿਆਦਾ ਟਾਈਮ ਲਈ ਸੇਕ ਨਹੀਂ ਦੇਣਾ ਹੈ। ਜ਼ਿਆਦਾ ਕ੍ਰਿਸਪੀ ਖਾਣੀ ਹੈ ਤਾਂ ਤੁਸੀਂ ਜ਼ਿਆਦਾ ਸੇਕ ਲਗਾ ਸਕਦੇ ਹੋ। ਬਸ ਉਸ ਤੋਂ ਬਾਅਦ ਤੁਸੀਂ ਇਹਦੇ ਤੇ ਦੇਸੀ ਘੀ ਜਾਂ ਬਟਰ ਲਗਾਓ ਤੇ ਬਹੁਤ ਦੇਖੋ ਵਧੀਆ ਰੋਟੀ ਬਣ ਕੇ ਗਾਰਲਿਕ ਨਾਨ ਆਪਣਾ ਤਿਆਰ ਹੋਇਆ। ਦੇਖੋ, ਬਾਜ਼ਾਰ ਨਾਲੋਂ ਵੀ ਕਿਤੇ ਵਧੀਆ ਲੱਗ ਰਿਹਾ ਔਰ ਖਾਣ ਦੇ ਵਿੱਚ ਉਹ ਤੋਂ ਵੀ ਜ਼ਿਆਦਾ ਟੇਸਟੀ ਹੈ। ਇੱਕ ਵਾਰੀ ਫੇਰ ਇਹ ਸਟੈਪ ਤੁਹਾਨੂੰ ਰਿਪੀਟ ਕਰਕੇ ਦਿਖਾ ਰਹੀ ਹਾਂ। ਵੇਲਣੇ ਦੇ ਉੱਤੇ ਫੇਰ ਥੋੜਾ ਜਿਹਾ ਆਟਾ ਆਟਾ ਧੂੜ ਲਵਾਂਗੇ ਤੇ ਫਿਰ ਆਪਾਂ ਉਹੀ ਸਟੈਪ ਫੋਲੋ ਕਰਾਂਗੇ। ਪੇੜੇ ਨੂੰ ਉੱਪਰ ਤੋਂ ਲੈ ਕੇ ਨੀਚੇ ਦੀ ਸ਼ੇਪ ਤੱਕ ਹੀ ਵੇਲਦੇ ਹੋਏ ਜਾਣਾ ਹੈ। ਦੇਖੋ, ਉਸ ਤੋਂ ਬਾਅਦ ਇਹ ਕਣਕ ਦੇ ਆਟੇ ਦੀ ਬਣੀ ਹੋਈ ਤੰਦੂਰੀ ਰੋਟੀ, ਜਿਹੜੀ ਕਿ ਅੱਜ ਤੁਹਾਨੂੰ ਰੈਸਪੀ ਦਿਖਾਈ ਹੈ, ਇਹ ਆਟੇ ਤੋਂ ਬਣੀ ਹੋਈ ਹੈ। ਇਹਦੇ ਵਿੱਚ ਮੈਦਾ ਵੀ ਅਸੀਂ ਬਿਲਕੁਲ ਐਡ ਨਹੀਂ ਕੀਤਾ ਹੈ। ਉਸ ਤੋਂ ਬਾਅਦ ਹੁਣ ਅਸੀਂ ਇਹਦੇ ਉੱਤੇ ਫਿਰ ਦੁਬਾਰਾ ਗਾਰਲਿਕ ਨਾਨ ਨੂੰ ਲਗਾ ਦੇਵਾਂਗੇ ਔਰ ਨਾਲ ਹੀ ਆਪਣੀ ਥੋੜ੍ਹੀ ਜਿਹੀ ਕਸਤੂਰੀ ਮੇਥੀ ਲਗਾ ਦਾਂਗੇ। ਕਸਤੂਰੀ ਮੇਥੀ ਦੀ ਜਗ੍ਹਾ ਤੇ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ ਕਿ ਤੁਸੀਂ ਧਨੀਆ ਵੀ ਲਗਾ ਸਕਦੇ ਹੋ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਹਲਕਾ ਜਿਹਾ ਪ੍ਰੈਸ ਕਰ ਲਾਂਗੇ ਤਾਂ ਜੋ ਇਹ ਬਿਲਕੁਲ ਹੀ ਰੋਟੀ ਦੇ ਅੰਦਰ ਤੱਕ ਚਿਪਕ ਜਾਣ। ਫਿਰ ਅਸੀਂ ਇਹਨੂੰ ਪੁੱਠਾ ਕਰਕੇ ਇੱਕ ਵਾਰੀ ਫੇਰ ਤੋਂ ਪ੍ਰੈਸ ਕਰਾਂਗੇ ਤੇ ਇਹਦੇ ਉੱਤੇ ਆਪਾਂ ਇੱਕ ਚਮਚ ਪਾਣੀ ਦਾ ਲਗਾਵਾਂਗੇ। ਪਾਣੀ ਅਸੀਂ ਇੱਥੇ ਤਾਂ ਲਗਾ ਰਹੇ ਹਾਂ ਤਾਂ ਜੋ ਕਿ ਤਵੇ ਨਾਲ ਇਹ ਰੋਟੀ ਚੰਗੀ ਤਰ੍ਹਾਂ ਨਾਲ ਆਪਸ ਦੇ ਵਿੱਚ ਚਿਪਕ ਜਾਵੇ ਤੇ ਉਤਰੇ ਨਾ ਤਵੇ ਤੋਂ, ਕਿਉਂਕਿ ਗਾਰਲਿਕ ਨਾਨ ਬਣਾਉਣ ਲਈ ਇਸ ਤਰ੍ਹਾਂ ਹੀ ਸਾਨੂੰ ਸਟੈਪ ਲੈਣਾ ਪੈਣਾ ਹੈ। ਦੇਖੋ, ਰੋਟੀ ਤੁਹਾਡੇ ਸਾਹਮਣੇ ਫੁੱਲ ਰਹੀ ਹੈ। ਬਹੁਤ ਹੀ ਵਧੀਆ ਬਣ ਕੇ ਇਹ ਨਾਨ ਨੇ ਜਿਹੜੇ ਤਿਆਰ ਹੁੰਦੇ ਨੇ ਔਰ ਇਹਨਾਂ ਨੂੰ ਬਣਾਉਣ ਦੀ ਰੈਸਪੀ ਵੀ ਬਹੁਤ ਆਸਾਨ ਹੈ। ਦੇਖੋ, ਤੁਸੀਂ ਇਹਨਾਂ ਨੂੰ ਵਾਈਟ ਚਨਿਆਂ ਨਾਲ ਬਣਾ ਸਕਦੇ ਹੋ, ਬਹੁਤ ਵਧੀਆ ਟੇਸਟ ਆਏਗਾ ਉਹਨਾਂ ਨਾਲ ਇਹਨਾਂ ਦਾ। ਬਸ ਆ ਦੇਖੋ, ਫਿਰ ਤੋਂ ਸਾਡੀ ਰੋਟੀ ਹੈ ਜਿਹੜੀ ਗਾਰਲਿਕ ਨਾਨ ਵਾਲੀ ਬਣ ਕੇ ਤਿਆਰ ਹੋ ਗਈ ਹੈ। ਦੇਖੋ, ਔਰ ਪਿੱਛੇ ਤੋਂ ਵੀ ਦੇਖੋ, ਬਿਲਕੁਲ ਨਾਨ ਦੀ ਹੀ ਸ਼ੇਪ ਆ ਰਹੀ ਹੈ। ਉਸ ਤੋਂ ਬਾਅਦ ਆਪਾਂ ਇਹਦੇ ਤੇ ਦੁਬਾਰਾ ਤੋਂ ਫੇਰ ਦੇਸੀ ਘੀ ਜਾਂ ਬਟਰ ਲਗਾ ਲਾਂਗੇ। ਬਸ ਇਦਾਂ ਹੀ ਕਰਦੇ ਹੋਏ ਆਪਾਂ ਆਪਣੇ ਜਿਹੜੇ ਸਾਰੇ ਪੇੜੇ ਆ ਉਹਨਾਂ ਨਾਲ ਨਾਨ ਬਣਾ ਲਵਾਂਗੇ। ਇਹਨਾਂ ਨੂੰ ਗਰਮ-ਗਰਮ ਬਣਾ ਕੇ ਗਰਮ-ਗਰਮ ਖਾਣ ਦੇ ਵਿੱਚ ਜਿਹੜਾ ਟੇਸਟ ਆਉਂਦਾ ਹੈ, ਉਹ ਬਹੁਤ ਹੀ ਜ਼ਿਆਦਾ ਸਵਾਦ ਹੁੰਦਾ ਹੈ। ਇਸ ਲਈ ਤੁਸੀਂ ਵੀ ਇਹਨਾਂ ਨੂੰ ਗਰਮ-ਗਰਮ ਬਣਾ ਕੇ ਗਰਮ-ਗਰਮ ਹੀ ਖਾਓ। ਕਿੱਦਾਂ ਦੀ ਲੱਗੀ ਤੁਹਾਨੂੰ ਮੇਰੀ ਇਹ ਅੱਜ ਦੀ ਰੈਸਪੀ, ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਔਰ ਮੇਰੇ ਚੈਨਲ ਨੂੰ ਵੀ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ। ਤਦ ਤੱਕ ਲਈ ਧੰਨਵਾਦ ਜੀ।